ਬਟਨ ਜੇ ਵਾਲਾ ਪੀਟੀਓ ਕਲੱਚ ਦੇਤਾ ਮਿੰਨੀ ਟਰੈਕਟਰ ਦੇ ਵਿੱਚ, ਦੇਖੋ ਤੁਸੀਂ ਮਿੱਤਰੋ, ਤਾਂ ਇਹਨੂੰ ਵਿੱਟ ਕਲੱਚ ਕਹਿ ਦਿੰਦੇ ਹੈਗੇ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਜਿਹੜਾ ਆਪਾਂ ਤੁਹਾਨੂੰ ਟਰੈਕਟਰ ਦਿਖਾ ਰਹੇ ਹਾਂ, ਸਵਰਾਜ ਦਾ ਮਿੰਨੀ ਟਰੈਕਟਰ ਦਿਖਾ ਰਹੇ ਹਾਂ, 630 target tractor ਆ, ਪਿੱਛੇ ਜੇ ਲਾਂਚ ਕੀਤਾ ਸੀਗਾ। ਤੁਹਾਨੂੰ ਇਹਦੇ ਬਾਰੇ ਮਾੜੀ ਮੋਟੀ ਜਾਣਕਾਰੀ ਦਿੰਦੇ ਹਾਂ ਜਿੰਨੀ ਵੀ ਹੈਗੀ ਆ। ਤੇ ਇਸ ਟਾਈਮ ਆਪਾਂ ਹੈਗੇ ਆ ਗਾਂਧੀ ਨਗਰ ਕੈਪੀਟਲ ਅਹਿਮਦਾਬਾਦ ਦੇ ਵਿੱਚ, ਇੱਥੇ ਇਹ ਟਰੈਕਟਰ ਆਇਆ ਸੀਗਾ ਤੇ ਮੈਂ ਚਲੋ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਾਂਗੇ। ਤੇ ਸ਼ੁਰੂ ਆਪਾਂ ਇਹਦੀ ਪੀਟੀਓ ਕਲੱਚ ਤੋਂ ਹੀ ਕਰਦੇ ਆਂਗੇ। ਇਹਦਾ ਪੀਟੀਓ ਕਲੱਚ ਦਿਖਾਵਾਂ ਤੁਹਾਨੂੰ ਤਾਂ ਹੈਰਾਨ ਰਹਿ ਜਾਓਗੇ ਤੁਸੀਂ। ਇੱਕ ਆ ਬਟਨ ਜੇ ਵਾਲਾ ਪੀਟੀਓ ਕਲੱਚ ਦੇਤਾ ਮਿੰਨੀ ਟਰੈਕਟਰ ਦੇ ਵਿੱਚ, ਦੇਖੋ ਤੁਸੀਂ ਮਿੱਤਰੋ, ਤਾਂ ਇਹਨੂੰ ਵਿੱਟ ਕਲੱਚ ਕਹਿ ਦਿੰਦੇ ਹੈਗੇ। ਆਪਾਂ ਡਿਸਇੰਗੇਜ ਇੰਗੇਜ ਕਰ ਸਕਦੇ ਆ ਨਾ ਪੀਟੀਓ ਨੂੰ। ਤੇ ਪੀਟੀਓ ਨੂੰ ਚਲਾਉਣ ਵਾਲਾ ਲੀਵਰ ਸਿਰਫ ਇੱਕ ਲੀਵਰ ਦਿੱਤਾ ਹੋਇਆ ਹੈਗਾ। ਤਾਂ ਇਹਦੇ 540 ਇਕਨੋਮੀ, ਠੀਕ ਹੈ, ਇਕੋ ਮੋਡ ਤੇ ਵੀ ਚਲਾ ਸਕਦੇ ਆ, 540 ਸਟੈਂਡਰਡ ਪੀਟੀਓ ਆ, ਤਾਂ ਇਹਦੇ ਵਿੱਚ ਇਹ ਦਿੱਤੀ ਗਈ ਆ। ਤੇ ਨੰਬਰ 2 ਦੇ ਵਿੱਚ ਇਹਦੇ ਵਿੱਚ ਕਹਿ ਲਈਏ ਵੀ ਜਿਵੇਂ ਵੱਡੇ ਟਰੈਕਟਰ ਆਉਂਦੇ ਆ ਨਾ 3 ਸਪੀਡ, ਤਾਂ ਇਸ ਟਰੈਕਟਰ ਨੂੰ ਵੀ 3 ਸਪੀਡ ਕੀਤਾ ਹੈਗਾ, ਹਾਈ ਲੋ ਮੀਡੀਅਮ ਦੇ ਵਿੱਚ, ਤੇ ਤਿੰਨ ਸਪੀਡਾਂ ਆਈਆਂ, ਚੌਥਾ ਰਿਵਰਸ ਆ, ਠੀਕ ਹੈ ਜੀ। ਤਾਂ ਇਹਦੇ ਵਿੱਚ ਇਹ ਟਰੈਕਟਰ ਆਉਂਦਾ ਹੈਗਾ। ਬਾਕੀ ਆਜੋ ਗੱਲਬਾਤ ਕਰਦੇ ਆ। 29 HP ਦਾ ਟਰੈਕਟਰ ਆ, 2800 ਰੇਟਡ RPM ਦੇ ਵਿੱਚ ਇਹ ਆਉਂਦਾ, 4 ਵੀਲ ਡਰਾਈਵ ਦੇ ਵਿੱਚ। ਤੇ ਆਪਾਂ ਫਰੰਟ ਤੁਹਾਨੂੰ ਮੀਟਰ ਵਗੈਰਾ ਦਿਖਾ ਕੇ ਉਦੋਂ ਬਾਅਦ ਤੁਹਾਨੂੰ ਟਰੈਕਟਰ ਦਾ ਵਿਊ ਦਿਖਾਉਣੇ ਆ। ਤਾਂ ਜਿਹੜਾ ਇਹਦਾ ਮੀਟਰ ਆ ਜਾਂਦਾ ਹੈਗਾ, ਸੋ ਐਨਾਲੌਗ ਮੀਟਰ ਆ, ਤਾਂ ਆਹ ਦੇਖ ਸਕਦੇ ਹੋ। ਬਾਕੀ ਜਿਹੜਾ ਆਪਾਂ RPM horse ਘੰਟੇ ਵੇਖ ਸਕਦੇ ਹੋ, ਉਹਦੇ ਡਿਜੀਟਲ ਦਿੱਤਾ ਹੋਇਆ। ਤੇ ਇੰਡੀਕੇਟਰ ਵਗੈਰਾ ਤੁਹਾਨੂੰ ਸਾਰੇ ਇੱਥੇ ਦੇਖਣ ਨੂੰ ਮਿਲ ਜਾਣਗੇ। ਤੇ ਡਰਾਈਵਰ ਵਿਊ ਆ ਕੁਛ ਇਦਾਂ ਦਾ ਆਉਂਦਾ ਇਸ ਟਰੈਕਟਰ ਦਾ। ਤੇ ਆਜੋ ਇਧਰੋਂ ਆਪਾਂ ਤੁਹਾਨੂੰ ਦਿਖਾਈਏ। ਤੇ ਜ਼ਿਆਦਾਤਰ ਇਹ ਟਰੈਕਟਰ ਜਿਵੇਂ ਆਪਣੇ ਏਰੀਏ ਦੇ ਵਿੱਚ ਤੋਂ ਇਲਾਵਾ ਬਾਗਬਾਨੀ ਏਰੀਏ ਦੇ ਵਿੱਚ ਜਾਂ ਹੋਰ ਕਾਫੀ ਇੱਧਰ ਵਰਤੇ ਜਾਂਦੇ ਹੈਗੇ। ਇੱਕ ਚੀਜ਼ ਹੋਰ ਤੁਸੀਂ ਦੇਖਿਓ, ਇਹਦਾ ਹਾਈਡ੍ਰੋਲਿਕ ਤੇ ਅਲੱਗ ਤੋਂ ਜਿਹੜਾ ਇਹਦਾ ਪਾਵਰ ਸਟੀਅਰਿੰਗ ਦਾ ਪੰਪ ਆ, ਉਹ ਡਬਲ ਡਬਲ ਦਿੱਤੇ ਗਿਆ, ਜਿੱਦਾਂ ਆਪਾਂ ਵੱਡੇ ਟਰੈਕਟਰਾਂ ਦੇ ਵਿੱਚ ਦੇ ਸਕਦੇ, ਤੇ ਇਹਨੂੰ ਇਹ ਵੀ ਸਿੰਗਲ ਦੇ ਸਕਦੇ ਸੀਗੇ, ਠੀਕ ਹੈ। ਉਸ ਤੋਂ ਇਲਾਵਾ ਜਿਹੜਾ ਕਿ ਇਹਦੀ ਸ਼ੇਪ ਆ ਜਾਂਦੀ ਹੈਗੀ, ਆਪਾਂ ਐਰੋਡਾਇਨਾਮਿਕ ਸ਼ੇਪ ਕਹਿ ਦਿੰਦੇ ਹੈਗੇ, ਜਿਹੜੀ ਅੱਜ ਦੇ ਟਾਈਮ ਚੱਲ ਰਹੀ ਆ, ਲੇਟੈਸਟ ਚੱਲ ਰਹੀ ਆ, ਤਾਂ ਉਦਾਂ ਦੀ ਆ। 4 ਵੀਲ ਡਰਾਈਵ ਦੇ ਵਿੱਚ ਇਹ ਟਰੈਕਟਰ ਆਉਂਦਾ। ਇੱਕ ਤੁਸੀਂ ਟਰੈਕਟਰ ਦੇਖਿਆ ਹੋਊਗਾ ਗਾ, ਬੈਬਲ ਗੇਅਰ ਦੇ ਵਿੱਚ ਆਉਂਦਾ ਹੈਗਾ ਨਾ 4 ਵੀਲ ਡਰਾਈਵ, ਤਾਂ ਇਹਦੇ ਵਿੱਚ ਵੀ ਜਿਹੜਾ ਤੁਸੀਂ ਤਾਂ ਦੇਖ ਸਕਦੇ ਹੋ ਫਰੰਟ ਜਿਹੜਾ ਗੇਅਰ ਆ ਉਹ ਬੈਬਲ ਗੇਅਰ ਦਿੱਤਾ ਗਿਆ, ਜਿਹੜਾ ਕਿ ਪਾਣੀ ਵਗੈਰਾ ਬਿਲਕੁਲ ਨਹੀਂ ਪੈਂਦਾ ਕੱਦੂ ਵਗੈਰਾ ਕਰਦਿਆਂ ਤੋਂ, ਤਾਂ ਉਹਦੇ ਵਾਸਤੇ ਬਹੁਤ ਵਧੀਆ ਗਿਆ। ਤੇ ਇੰਡੀਕੇਟਰ ਆ ਜਿਹੜੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਆਮ ਤੁਸੀਂ ਟਰੈਕਟਰਾਂ ਦੇ ਵਿੱਚ ਦੇਖੇ ਹੋਵੋਗੇ ਇੱਥੇ ਲੱਗੇ ਹੁੰਦੇ ਆ, ਤਾਂ ਜਿਹੜੇ ਇਹਦੇ ਇੰਡੀਕੇਟਰ ਆ ਫਰੰਟ ਵਾਲੇ ਤਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਗੇ। ਸੋ 28-29 ਲੀਟਰ ਦੇ ਜਿਹੜੀ ਕਿ ਇਹਦੀ ਟੈਂਕ ਦੀ ਕਪੈਸਿਟੀ ਹੈ ਡੀਜ਼ਲ ਦੀ। ਤੇ ਉਸ ਤੋਂ ਇਲਾਵਾ ਜਿਵੇਂ ਆਪਾਂ ਲਿਫਟ ਕਪੈਸਿਟੀ ਦੀ ਗੱਲ ਕਰਦੇ ਹਾਂ, ਤਾਂ ਇਹਦੀ ਜਿਹੜੀ ਲਿਫਟ ਕਪੈਸਿਟੀ ਆ ਜਾਂਦੀ ਹੈ 980 kg ਦੀ ਲਿਫਟ ਕਪੈਸਿਟੀ ਆ ਜਾਂਦੀ ਹੈ। ਨਿੱਕਾ ਜਿਹਾ ਟਰੈਕਟਰ ਆ ਤੇ ਦੇਖਣ ਚ ਐਂ ਲੱਗਦਾ ਵੀ ਆਪਾਂ ਵੀ ਪਿੱਛੇ ਨੂੰ ਹੱਥਾਂ ਨਾਲ ਚੱਕਦੇ ਹਾਂ, ਪਰ ਕਾਫੀ ਹੈਵੀ ਬਣ ਜਾਂਦਾ ਇਹ ਟਰੈਕਟਰ। ਤੇ ਇੱਕ ਅਲੱਗ ਤੋਂ ਆਪਾਂ ਕਹਿ ਲਈਏ ਵੀ ਹਾਈਡ੍ਰੋਲਿਕ ਪਾਈਪ ਦਿੱਤੀ ਹੈ, ਜਿਵੇਂ ਆਪਾਂ ਟਰਾਲੀ ਵਗੈਰਾ ਪਾਉਣੀ ਆ। ਤਾਂ ਟੂਲ ਬਾਕਸ ਆ ਗਿਆ।
ਤੇ ਬਾਕੀ ਆਜੋ ਹੋਰ ਗੱਲਬਾਤ ਕਰਦੇ ਆ। ਜਿਵੇਂ ਇਹਦਾ ਗੀਅਰ ਸਿਸਟਮ ਆ ਗਿਆ, ਤਾਂ ਜਿਹੜਾ ਆਮ ਸਵਰਾਜ ਦੇ ਵਿੱਚ ਆਉਂਦਾ ਬੁੱਲ ਪਿੰਨੇ ਵਾਲਾ ਸਿਸਟਮ, ਉਹੀ ਸਾਰਾ ਆਉਂਦਾਗਾ। ਤੇ ਬਾਕੀ ਇਹਦਾ ਜਿਹੜਾ ਕਿ 4 ਵੀਲ ਡਰਾਈਵ ਵਾਲਾ ਗੇਅਰ ਆ, ਆਪਾਂ ਲਾਉਣਾ ਤਾਂ ਉਹ ਵੀ ਲਾ ਸਕਦੇ ਆ। ਇਹਦੇ ਵਿੱਚ ਆਹ ਲੀਵਰ ਦਿੱਤਾ ਹੋਇਆ ਤੇ ਪਾਰਕਿੰਗ ਵਗੈਰਾ ਵਾਸਤੇ ਬ੍ਰੇਕ ਆ ਤੇ ਡਿਫਰੈਂਸ਼ੀਅਲ ਲੌਕ ਮਿਲ ਜਾਂਦਾ ਜੀ। ਇੱਕ ਚੀਜ਼ ਹੋਰ ਦੇਖੋ, ਤੁਹਾਨੂੰ ਦੇਖਣ 'ਚ ਹੈਰਾਨੀ ਜਿਹੀ ਹੋਊਗੀ, ਇਹਦੀ ਰੇਸ ਦੇਖੋ ਮਿੱਤਰੋ। ਕੱਲੀ ਇੱਕ ਆਪਾਂ ਕਹਿ ਲਈਏ ਦੇਸੀ ਜਿਹਾ ਜੁਗਾੜ ਜਿਹਾ ਕਰ ਰੱਖਿਆ ਹੈਗਾ ਕੁਛ, ਇਹਦੇ ਉੱਪਰ ਲਾ ਦੇਣੇ ਤਾਂ ਵਧੀਆ ਲੱਗਦੀ ਸੀਗੀ। ਤਾਂ ਓਵਰਆਲ ਟਰੈਕਟਰ ਬਹੁਤ ਵਧੀਆ ਹੈਗਾ, ਬਾਗਬਾਨੀ ਵਾਸਤੇ ਵੀ ਆ ਤੇ ਆਮ ਜੇ ਆਪਾਂ ਕਹਿ ਲਈਏ ਵੀ ਕਿਸੇ ਛੋਟੇ ਕਿਸਾਨ ਨੇ ਚਲਾਉਣਾ ਟਰੈਕਟਰ ਤਾਂ ਉਹਦੇ ਵਾਸਤੇ ਵੀ ਬਹੁਤ ਵਧੀਆ ਸੀ। ਅੱਛਾ, ਜੇ ਆਪਾਂ ਗੱਲ ਕਰਦੇ ਹਾਂ ਇਹਦੇ ਬ੍ਰੇਕਾਂ ਦੀ ਤਾਂ ਆਲ ਇੰਡਸ ਬ੍ਰੇਕ ਆ ਜਾਂਦੇ ਆ। ਉਸ ਤੋਂ ਇਲਾਵਾ ਜਿਹੜੀ ਇਹਦੀ PTO 24 HP ਦੀ PTO ਆ ਜਾਂਦੀ ਆ। ਤੇ ਬਾਕੀ ਜਿਹੜਾ ਵੀ ਟਰੈਕਟਰ ਆ ਹਨਾ, ਤੁਹਾਨੂੰ ਦੱਸਤਾ, ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਤੁਸੀਂ ਆਪ ਕਰ ਦਿਓਗੇ। ਸੋ ਮਿਲਦੇ ਆ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਧੰਨਵਾਦ।